ਤੁਹਾਡੇ ਟੂਣਿਆਂ ਨਾਲ ਸਾਨੂੰ ਕੋਈ ਫਰਕ ਨਹੀਂ ਪੈਣਾ। ਤੁਸੀਂ ਸਾਧਾਂ ਦੇ ਪੈਰਾਂ 'ਚ ਡਿੱਗਦੇ, ਅਸੀਂ ਉਹ ਵਾਹਿਗੁਰੂ ਦੀ ਰਜ਼ਾ ਵਿੱਚ ਰਹਿਣਾ। ਜਨਾਨੀ ਦਾ ਸਹਾਰਾ ਲੈ ਕੇ ਮੱਥਾ ਮਰਦਾਂ ਨਾਲ ਲਾਉਂਦੇ ਹੋ। ਜਨਾਨੀ ਦਾ ਚੱਟਿਆ ਰੁੱਖ ਹਰਾ ਨਹੀਂ ਹੁੰਦਾ, ਫੇਰ ਵੀ ਸਾਲਿਓ ਤੜਕੇ ਉੱਠ ਕੇ ਪਾਣੀ ਪਾਉਂਦੇ ਹੋ। ਮਰਦਾਂ ਵਾਲੀ ਗੱਲ ਕਰਾਂਗੇ, ਜਿੱਥੇ ਅੜਨਾ ਹੋਇਆ ਪੁੱਤ ਫਿਰ ਉੱਥੇ ਤਾਂ ਅਸੀਂ ਅੜਾਂਗੇ। ਮੰਨਿਆ ਜ਼ਿੰਦਗੀ ਦੇ ਵਿੱਚ ਗਲਤੀਆਂ ਕੀਤੀਆਂ, ਉਹ ਗਲਤੀਆਂ ਦੀ ਮਾਫੀ ਮੰਗਦੇ ਆਂ, ਪਰ ਤੇਰੇ ਵਰਗਿਆਂ ਨੂੰ ਸਾਲਿਆ ਅਸੀਂ ਛਿੱਕੇ ਤੇ ਟੰਗਦੇ ਆਂ।
ਔਕਾਤ ਬੰਦਾ ਕਿੰਨੇ ਕੁ ਪਾਣੀ ਚ ਬੰਦਾ ਪਰਖ ਕੇ ਸਿਰ ਤੇ ਚੜਾਉਣਾ ਚਾਹੀਦਾ। ਕਿੰਨਾ ਬੰਦਾ ਦੱਲਾ, ਕਿੰਨੀ ਚਵਲੀ ਸਿਰੇ ਦੀ ਧਾਰ ਕਾਰਡ ਉੱਤੇ ਲਿਖਿਆ ਵੀ ਹੋਣਾ ਚਾਹੀਦਾ। ਸਾਰਾ ਕੁਝ ਵੇਖ ਅਸੀਂ ਬਦਲ ਲਈ ਅੱਖ, ਉਹ ਤਾਂ ਸਾਡੇ ਤੋਂ ਬਚਾ ਕੇ ਸਾਲੇ ਅੱਖ ਖੇਡੀ ਗਏ। ਨੋਕੀਆ ਚ ਖੇਡੀ ਸੀਗੀ ਸੱਪਾਂ ਵਾਲੀ ਗੇਮ, ਹੁਣ ਜ਼ਿੰਦਗੀ ਚ ਸਾਡੇ ਨਾਲ ਸੱਪ ਖੇਡੀ ਗਏ। ਨੋਕੀਆ ਚ ਖੇਡੀ ਸੀਗੀ ਸੱਪਾਂ ਵਾਲੀ ਗੇਮ, ਹੁਣ ਜ਼ਿੰਦਗੀ ਚ ਸਾਡੇ ਨਾਲ ਸੱਪ ਖੇਡੀ ਗਏ। ਸਾਨੂੰ ਨਹੀਂ ਪਤਾ।